ਜਦੋਂ 22 ਦੀ ਇਲੈਕਸ਼ਨ ਹੋਈ ਔਰ 92 ਐਮਐਲਏ ਜਿੱਤ ਕੇ ਗਏ ਔਰ ਸਾਡੇ ਜਿਹੜੇ 18 ਸਾਡੇ ਐਮਐਲਏ ਬਣੇ, ਔਰ ਵਰਕਰ ਦੇ ਵਿੱਚ ਇੱਕ ਡੀਮੋਰਲਾਈਜੇਸ਼ਨ ਦੀ ਜਿਹੜੀ ਸਿਚੁਏਸ਼ਨ ਜਿਹੜੀ ਸੀਗੀ, ਹਰ ਵਰਕਰ ਹਰ ਪੱਧਰ ਦੇ ਉੱਤੇ ਥੋੜ੍ਹੀ ਜਿਹੀ ਇੱਕ ਹੋਈ ਵੀ ਯਾਰ ਹੁਣ ਕੀ ਬਣੂਗਾ, 5 ਸਾਲਾਂ ਦਾ ਟਾਈਮ ਆ, ਇਹ ਇੱਕ ਬਦਲਾਵ ਨੂੰ ਇੱਕ ਚੀਜ਼ ਲੈ ਕੇ ਜਿਹੜੀ ਆ ਲੋਕ ਤੁਰੇ ਆ, ਕਿੱਧਰ ਨੂੰ ਗੱਲ ਜਾਊਗੀ। ਸੋ ਹਾਈ ਕਮਾਂਡ ਨੇ, ਅਸੀਂ ਧੰਨਵਾਦ ਕਰਦੇ ਉਹਨਾਂ ਦਾ ਜਿਨ੍ਹਾਂ ਨੇ ਬੜਾ ਸਾਨੂੰ ਜੁਝਾਰੂ ਪ੍ਰਧਾਨ ਦੇ ਰੂਪ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਦਿੱਤਾ ਔਰ ਬੜੇ ਹੀ ਤਜਰਬੇਕਾਰ, ਜਿਨ੍ਹਾਂ ਲੰਮਾ ਸਮਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਹਿਮ ਭੂਮਿਕਾ, ਅਹਿਮ ਪੋਸਟਾਂ ਤੇ ਰਹੇ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਐਲਓਪੀ ਦੀ ਜ਼ਿੰਮੇਵਾਰੀ ਦੇ ਕੇ ਭੇਜੀ। ਔਰ ਲਗਾਤਾਰ 2 ਸਾਲਾਂ ਦੀ ਮਿਹਨਤ ਤੋਂ ਬਾਅਦ ਜਦੋਂ ਇੱਕ ਬੂਥ ਲੈਵਲ ਔਰ ਮੰਡਲ ਲੈਵਲ ਤੱਕ ਸਾਡਾ ਸੰਗਠਨ ਜਿਹੜਾ ਵਾ ਇੱਕ ਬਣ ਕੇ ਤਿਆਰ ਹੋ ਚੁੱਕਾ ਔਰ ਉਹਦੀ ਕੱਲੀ ਕੱਲੀ ਹਰ ਮੈਂਬਰ ਸਾਡੀਆਂ ਜਿਹੜੀਆਂ, ਕਿਉਂਕਿ ਦੂਜੇ ਸਾਡੇ ਪਾਰਟੀ ਦੇ 29 ਸਾਡੇ ਜ਼ਿਲ੍ਹੇ ਆ ਔਰ ਤਕਰੀਬਨ 299 ਬੂਥਾਂ ਦੇ ਉੱਤੇ ਸਾਡੀਆਂ ਕਮੇਟੀਆਂ ਬਣ ਕੇ, ਬੂਥ ਲੈਵਲ ਦੀਆਂ ਕਮੇਟੀਆਂ ਬਣ ਕੇ ਰੈਡੀ ਹੋ ਗਈਆਂ ਔਰ ਸਾਡੀਆਂ 2145 ਜਿਹੜੇ ਸਾਡੇ ਮੰਡਲ ਜਿਹੜੇ ਅਸੀਂ ਬਣਾਏ ਆ, ਤਕਰੀਬਨ ਜਿਵੇਂ ਅਜਨਾਲਾ ਸਾਹਿਬ ਨੇ ਦੱਸਿਆ ਵੀ ਪਿੰਡ ਵੱਡੇ ਆ ਜਾਂ ਛੋਟੇ ਆ, ਉਸ ਹਿਸਾਬ ਨਾਲ ਉਹਨਾਂ ਦੀ ਬਣਤਰ ਰੱਖੀ ਵੀ ਮੋਟਾ ਜਿਹਾ ਰੱਖਿਆ ਵੀ 10 ਕੁ ਜ਼ੋਨ, 10 ਕੁ ਮੰਡਲ ਜਿਹੜੇ ਕਿ ਹਲਕੇ 'ਚ ਬਣ ਸਕਣ। ਸੋ ਉਹਨਾਂ ਸਾਰਿਆਂ ਦੀ ਜਿਹੜੀ ਡਾਟਾ ਤਿਆਰ ਕਰਕੇ ਸਾਰੇ, ਜਿਵੇਂ ਅਜਨਾਲਾ ਸਾਹਿਬ ਔਰ ਇੱਥੇ ਅਸ਼ਵਨੀ ਜੀ ਨੇ ਕੀਤੀ ਔਰ ਸਾਰੇ ਪੰਜਾਬ ਦੇ ਪ੍ਰਧਾਨਾਂ ਨੇ ਔਰ ਹਲਕਾ ਇੰਚਾਰਜਿਸ ਔਰ ਸਮੁੱਚੀ ਕਾਂਗਰਸ ਦੀ ਟੀਮ ਨੇ ਰਲ ਕੇ ਦਿਨ ਰਾਤ ਇੱਕ ਕਰਕੇ ਤਕਰੀਬਨ 24,570 ਸਾਡੇ ਮੈਂਬਰ ਜਿਹੜੇ ਆ ਉਹ ਹੋਣਹਾਰ ਜਿਹੜੇ ਜਿਨ੍ਹਾਂ ਨੇ ਆਉਣ ਵਾਲੀ ਅਗਲੀ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਉਣੀ ਆ ਔਰ ਕਾਂਗਰਸ ਦੇ ਉਮੀਦਵਾਰਾਂ ਵਾਸਤੇ ਜਿਹੜੀ ਲੜਾਈ ਲੜਨੀ ਆ, ਉਹ ਇੱਕ ਟੀਮ ਤਿਆਰ ਕੀਤੀ। ਸੋ ਇਹ ਸਾਰਾ ਕਰਨ ਤੋਂ ਬਾਅਦ ਖੜਗੇ ਸਾਹਿਬ ਦੀ ਜਿਹੜੀ ਇਹ ਮਨਸ਼ਾ ਸੀ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਪੰਜਾਬ ਹੀ ਇੱਕ ਸੂਬਾ ਵਾ ਜਿੱਥੇ ਇਸ ਪੱਧਰ ਦੇ ਉੱਤੇ, ਕਿਉਂਕਿ 2 ਸਾਲ ਦੀ ਲਗਾਤਾਰ ਮਿਹਨਤ ਤੋਂ ਬਾਅਦ ਇਸ ਪੱਧਰ ਦੇ ਉੱਤੇ ਜਿਹੜੀ ਆ ਉਹ ਕਾਂਗਰਸ ਦਾ ਜਿਹੜਾ ਇਹ ਸਿਸਟਮ ਸਾਰਾ ਜਿਹੜਾ ਤਿਆਰ ਹੋਇਆ ਔਰ ਉਹਦੇ ਵਾਸਤੇ ਆਉਂਦੇ ਐਤਵਾਰ ਨੂੰ 11 ਤਰੀਕ ਨੂੰ ਸਮਰਾਲੇ ਦੇ ਵਿੱਚ ਉਹਨਾਂ ਨੇ, ਇਹ ਕੋਈ ਰੈਲੀ ਨਹੀਂ ਹੈਗੀ ਜਿਵੇਂ ਆਪਾਂ ਸੋਚਦੇ ਪਏ ਆਪਾਂ ਰੈਲੀ ਕਰਨੀ, ਰੈਲੀਆਂ 'ਚ ਬੰਦਾ ਲੱਖ ਇਕੱਠਾ ਹੋ ਜਾਂਦਾ, 50,000 ਇਕੱਠਾ ਹੋ ਜਾਂਦਾ, 2 ਲੱਖ ਇਕੱਠੇ ਹੋ ਜਾਂਦਾ, ਹਰ ਪਾਰਟੀਆਂ ਆਪਦਾ ਕੰਮ ਕਰਦੀਆਂ ਰਹਿੰਦੀਆਂ। ਇਹ ਪਹਿਲੀ ਕਨਵੈਨਸ਼ਨ ਹੋਣ ਜਾ ਰਹੀ ਆ ਜਿਹੜੇ ਸਾਡੇ ਇੱਕ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਫਿਸ ਬੇਅਰਰਸ ਆ।
Subscribe to One India channel and never miss an update.